ਲਵਪ੍ਰੀਤ ਦੇ ਗ੍ਰਹਿ ਪਹੁੰਚੋ ਤੁਸੀਂ, ਹਾਲਾਤ ਦੇਖੇ ਨੇ ਨਾ ਪਰਿਵਾਰ ਨੇ ਜਿਹੜੇ ਮਾਤਾ ਜੀ ਨੇ, ਜਿਸ ਤਰ੍ਹਾਂ ਕਿਹਾ ਗਿਆ ਸੀ ਵੀ ਇੱਕ ਕਰੋੜ ਦੀ ਸਹਾਇਤਾ ਦੇਣੀ ਸੀ, ਉਹ ਵੀ ਨਹੀਂ ਪਰਿਵਾਰ ਨੂੰ ਮਿਲੀ। ਤੁਸੀਂ ਪਹੁੰਚੋ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਲਗਾਤਾਰ ਪਾਰਲੀਮੈਂਟ 'ਚ ਮੈਂ ਇਹ ਚੱਕਦੀ ਰਹੀ ਹਾਂ ਮਸਲਾ ਕਿ ਅਗਨੀਵੀਰ ਦੀ ਸਕੀਮ ਤਾਂ ਲੈ ਆਈ ਹੈ ਭਾਰਤ ਸਰਕਾਰ, ਤੇ ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਨੂੰ ਨੌਕਰੀਆਂ ਦੀ ਲੋੜ ਹੈ, ਬੜੇ ਚਾਅ ਤੇ ਉਤਸ਼ਾਹ ਦੇ ਨਾਲ ਦੇਸ਼ ਦੀ ਸੇਵਾ ਕਰਨ ਵਾਸਤੇ ਅਗਨੀਵੀਰ 'ਚ ਉਹਨਾਂ ਨੇ ਭਰਤੀ ਲਿੱਤੀ ਹੈ। ਲੇਕਿਨ ਜਦ ਇਸ ਸੇਵਾ ਕਰਦੇ ਹੋਏ, ਦੇਸ਼ ਦੀ ਰਾਖੀ ਕਰਦੇ ਹੋਏ ਜਦ ਕੋਈ ਮਾੜਾ ਹਾਦਸਾ ਵਾਪਰ ਜਾਂਦਾ ਹੈ, ਜੇ ਕੋਈ ਮੌਤ ਹੋ ਜਾਂਦੀ ਹੈ, ਤੇ ਫਿਰ ਜਿਹੜਾ ਦਰਜਾ ਇੱਕ ਫੌਜੀ ਨੂੰ ਦਿੱਤਾ ਜਾਂਦਾ ਹੈ, ਇਹ ਅਗਨੀਵੀਰਾਂ ਨੂੰ ਨਹੀਂ ਦਿੱਤਾ ਜਾਂਦਾ ਹੈ, ਜਿਹਦੇ ਕਰਕੇ ਉਹ ਗਰੀਬ ਪਰਿਵਾਰ ਦੇ ਜਿਹੜੇ ਬੱਚੇ ਹੈਗੇ, ਹੁਣ ਲਵਪ੍ਰੀਤ ਸਿੰਘ ਚੌਵੀ ਸਾਲ ਦੀ ਛੋਟੀ ਜਿਹੀ ਉਮਰ 'ਚ ਅ, ਉੱਥੇ ਜਾ ਕੇ ਉਹਨੇ ਸੇਵਾ ਕੀਤੀ ਤੇ ਉਹਨੂੰ ਗੋਲੀ ਲੱਗ ਕੇ ਸ਼ਹਾਦਤ, ਅ, ਸ਼- ਦੇਸ਼ ਵਾਸਤੇ ਉਹ ਸ਼ਹੀਦ ਹੋ ਗਏ। ਤੇ ਹੁਣ ਇਹਨਾਂ ਦੇ ਮਾਪੇ ਦਰ-ਦਰ ਭਟਕ ਰਹੇ ਨੇ ਉਹਦਾ ਹੱਕ ਮੰਗਣ ਵਾਸਤੇ। ਤੇ ਅਫਸੋਸ ਦੀ ਗੱਲ ਹੈ ਕਿ ਸੂਬੇ ਦੀ ਸਰਕਾਰ ਨੂੰ, ਜਿਨ੍ਹਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਰਾਖੀ ਕਰਨੀ ਚਾਹੀਦੀ ਹੈ, ਇਹਨਾਂ ਦੀ ਸਹਾਇਤਾ ਵੀ ਕਰਨੀ ਚਾਹੀਦੀ ਹੈ, ਉਹਨਾਂ ਹੱਕ ਵੀ ਦਿਲਵਾਉਣਾ ਚਾਹੀਦਾ ਹੈ, ਉਹ ਕੱਲਾ ਹੀ ਆਮ ਆਦਮੀ ਦੀ ਸਰਕਾਰ, ਜਿਵੇਂ ਭਗਵੰਤ ਮਾਨ ਦੀ ਆਦਤ ਹੈ, ਗੱਲਾਂ ਤਾਈਂ ਸੀਮਿਤ ਹੈ। ਐਮਐਲਏ ਸਾਹਿਬ ਆਉਂਦੇ ਨੇ ਅ, ਭੋਗ 'ਚ ਤੇ ਬੋਲ ਜਾਂਦੇ ਨੇ ਕਿ ਕਰੋੜ ਰੁਪਇਆ ਸਰਕਾਰ ਦਊਗੀ, ਮੁੜ ਕੇ ਸਾਰ ਤੱਕ ਨਹੀਂ ਲੈਂਦੇ। ਜੇ ਮੰਗੋ ਤੇ ਕੋਈ ਜਵਾਬ ਨਹੀਂ। ਅੱਜ ਮੈਂ ਡੀਸੀ ਸਾਹਿਬ ਨੂੰ ਵੀ ਫੋਨ ਕਰਕੇ ਪੁੱਛਿਆ ਵੀ ਦੋ ਮਹੀਨੇ ਹੋ ਗਏ ਬੱਚਾ ਸ਼ਹੀਦ ਹੋਇਆ ਹੈਗਾ, ਤੁਹਾਡੇ ਐਮਐਲਏ ਸਾਹਿਬ ਐਲਾਨ ਕਰਕੇ ਗਏ ਨੇ ਕਰੋੜ ਰੁਪਇਆ, ਤਾਂ ਕੀ ਹੋਇਆ? ਤੇ ਉੱਪਰੋਂ ਮੈਨੂੰ ਜਵਾਬ ਡੀਸੀ ਸਾਹਿਬ ਦਾ ਆਹ ਮਿਲਿਆ ਕਿ ਜੀ ਮੈਨੂੰ ਤਾਂ ਪਤਾ ਨਹੀਂ ਹੈ, ਹਾਂ ਪਤਾ ਹੈ ਸ਼ਹੀਦ ਹੋਇਆ, ਹੋਰ ਕੁਝ ਮੈਨੂੰ ਪਤਾ ਨਹੀਂ। ਫਾਈਲ ਉਹਨਾਂ ਦੇ ਦਫ਼ਤਰ 'ਚ ਪਈ ਹੋਈ ਹੈ। ਸੋ ਅੱਜ ਬੇਨਤੀ ਕੀਤੀ ਵੀ ਫਾਈਲ ਫੜੋ ਤੇ ਜਿਹੜਾ ਐਲਾਨ ਕੀਤਾ ਉਹ ਦਿਲਵਾਓ। ਸੋ ਦੁੱਖ ਹੁੰਦਾ ਹੈ ਕਿ ਇਸ ਤਰ੍ਹਾਂ ਇੱਕ ਤਾਂ ਦੇਸ਼ ਵਾਸਤੇ ਤੁਸੀਂ ਆਪਣੀ ਜਾਨ ਗਵਾਓ, ਤਾਂ ਉਹਦੇ ਬਾਅਦ ਉਹ ਜਾਨ ਦੀ ਮੁੱਲ ਵੀ ਤੁਹਾਡੀ ਨਾ ਤੁਹਾਡੀ ਸਰਕਾਰ ਪਾਏ ਤੇ ਨਾ ਕੇਂਦਰ ਦੀ ਸਰਕਾਰ ਪਾਏ, ਤਾਂ ਫਿਰ ਸਾਡੇ ਬੱਚੇ ਕਿੱਥੇ ਜਾਣਗੇ? ਅੱਜ ਪਿੰਡ ਵਾਲਿਆਂ ਨੇ ਛੋਟੀ ਜਿਹੀ ਮੰਗ ਰੱਖੀ ਹੈ, ਕਿਉਂਕਿ ਹੋਰ ਤਾਂ ਕੁਝ ਖਾਸ ਮੇਰੇ ਕੋਲ ਹੈ ਨਹੀਂ, ਤੇ ਇੱਕ ਯਾਦਗਾਰ ਬਣਾਉਣ ਵਾਸਤੇ, ਸ਼ੈੱਡ ਬਣਾਉਣ ਵਾਸਤੇ, ਬੁੱਤ ਲਾਉਣ ਵਾਸਤੇ ਨੌਜਵਾਨ ਦੇ ਲਵਪ੍ਰੀਤ ਦੀ, ਤੇ ਉਹਦੇ ਵਾਸਤੇ ਮੈਂ ਸੱਤ ਲੱਖ ਦੀ ਮੈਂ ਗ੍ਰਾਂਟ ਦੇ ਕੇ ਜਾ ਰਹੀ ਹਾਂ। ਪਰ ਉਮੀਦ ਕਰਦੀ ਹਾਂ ਕਿ ਸਰਕਾਰ ਇਸ ਗਰੀਬ ਪਰਿਵਾਰ ਦੀ ਬਾਂਹ ਫੜੂਗਾ ਤੇ ਜਿਨ੍ਹਾਂ ਦਾ ਬੱਚਾ ਹਮੇਸ਼ਾ ਵਾਸਤੇ ਕਮਾਊ ਪੁੱਤ ਚਲੇ ਗਿਆ ਹੈ, ਉਹਦਾ ਮੁੱਲ ਤੇ ਦੇਸ਼ ਦੀ ਵਾਸਤੇ ਸ਼ਹਾਦਤ ਦੇਣ ਦੀ ਵੱਡਾ ਇਹਦਾ ਬਹੁਮੁੱਲ, ਇਹਦਾ ਕੋਈ ਮੁੱਲ ਹੀ ਨਹੀਂ ਹੁੰਦਾ ਇਸ ਚੀਜ਼ ਦਾ, ਜਿਹਦੇ ਕਰਕੇ ਅਸੀਂ ਆਜ਼ਾਦ ਹਵਾ 'ਚ ਸਾਹ ਲੈਂਦੇ ਹਾਂ। ਤੇ ਜ਼ਰੂਰ ਇਹਨਾਂ ਨੂੰ ਬਣਦਾ ਹੋਇਆ ਮਾਨ ਸਤਿਕਾਰ ਇਹਨਾਂ ਨੂੰ ਦਿੱਤਾ ਜਾਏ। ਮੈਂ ਭਗਵੰਤ ਮਾਨ ਨੂੰ ਵੀ ਕਹਿੰਦੀ ਹਾਂ, ਵੱਡੀਆਂ ਵੱਡੀਆਂ ਗੱਲਾਂ ਤੁਸੀਂ ਕਰਦੇ ਹੋ, ਜਦ ਕੋਈ ਇਲੈਕਸ਼ਨ ਹੁੰਦੀ ਨਾਲ ਦੇ ਪਿੰਡਾਂ 'ਚ ਬੱਚੇ ਜਿਹੜੇ ਹੈਗੇ, ਜਦ ਇਲੈਕਸ਼ਨਾਂ ਸੀਗੀਆਂ ਉਹ ਤਾਂ ਇਕੱਲੇ ਅਗਨੀਵੀਰ ਇੱਕ ਇੱਕ ਮਹੀਨੇ ਦੇ ਸੀਗੇ ਕੋਟਲੀ ਪਿੰਡ ਤੋਂ ਵੀ, ਉਹਨਾਂ ਨੂੰ ਸਾਰਿਆਂ ਨੂੰ ਮਿਲ ਗਿਆ। ਤੇ ਇਹ ਪੱਖਪਾਤ ਕਿਉਂਕਿ ਅੱਜ ਕਿਉਂਕਿ ਇੱਥੇ ਇਲੈਕਸ਼ਨ ਨਹੀਂ ਹੈ ਤੇ ਤੁਸੀਂ ਇਹਨਾਂ ਦੀ ਬਾਂਹ ਨਾ ਫੜੋ। ਸੋ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦੀ ਹਾਂ, ਮਾਂ ਦਾ ਦਰਦ ਸਮਝੋ ਜਿਹੜੀ ਅੱਜ ਤਾਈਂ ਰੋਈ ਜਾ ਰਹੀ ਹੈ, ਉਹਦਾ ਦਰਦ ਸਮਝੋ ਤੇ ਉਹਨਾਂ ਦੀ ਮਦਦ ਕਰੋ।
ਬੂਟਾ ਸਿੰਘ ਬੀਬਾ ਅੱਜ ਬੀਬਾ ਜੀ ਆਏ ਸੀ ਨਾ ਪਿੰਡ ਅਕਲੀਆ, ਤਾਂ ਹਰ ਜਿਹੜਾ ਲਵਪ੍ਰੀਤ ਸਿੰਘ ਜੀ ਉਹਦੇ ਗ੍ਰਹਿ ਵਿੱਚ ਪਹੁੰਚੇ ਸੀ, ਦੁੱਖ ਸਾਂਝਾ ਕੀਤਾ ਗਿਆ, ਤਾਂ ਆਪਣੇ ਵੱਲੋਂ ਸਾਰੀ ਹਲਕੇ ਦੀ ਟੀਮ ਹੈ ਉਹ ਵੀ ਪਹੁੰਚੇ ਸੀ। ਤੁਸੀਂ ਕੀ ਕਹਿਣਾ ਚਾਹੋਗੇ ਸਰ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ ਜੀ।
ਧੰਨਵਾਦ ਕਰਦਾ ਬੀਬਾ ਹਰਸਿਮਰਤ ਕੌਰ ਜੀ ਬਾਦਲ ਐਮਪੀ ਤੇ ਸਾਡੇ ਪਿੰਡ ਅਕਲੀਆ ਵਿਖੇ ਭਾਈ ਲਵਪ੍ਰੀਤ ਸਿੰਘ ਅਕਲੀਆ ਫੌਜ 'ਚ ਦੋ ਸਾਲ ਦੀ ਭਰਤੀ, ਅਗਨੀਵੀਰ ਭਰਤੀ ਸੀਗੇ। ਦੋ ਸਾਲ ਬਾਅਦ ਉਹਨਾਂ ਦੇ ਗੋਲੀ ਲੱਗਣ ਕਾਰਨ ਸ਼ਹੀਦ ਹੋ ਗਏ ਤੇ ਉਹਨਾਂ ਦੀ ਯਾਦ ਵਿੱਚ, ਉਹਨਾਂ ਦੇ ਦੁੱਖ ਸਾਂਝਾ ਕਰਨ ਆਏ ਪਰਿਵਾਰ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਉਹਨਾਂ ਦੀ ਯਾਦ ਵਿੱਚ ਅਹ, ਸ਼ੈੱਡ ਬਣਾਉਣ ਵਾਸਤੇ ਸੱਤ ਲੱਖ ਰੁਪਏ ਦੀ ਪਿੰਡ ਵੱਲੋਂ, ਜਥੇਬੰਦੀ ਵੱਲੋਂ, ਪਿੰਡ ਦੀ ਜਥੇਬੰਦੀ ਵੱਲੋਂ, ਅਕਾਲੀ ਦਲ ਵੱਲੋਂ ਤੇ ਨਗਰ ਵੱਲੋਂ ਅਹ, ਮੰਗ ਰੱਖੀ ਗਈ ਵੀ ਉਹਨਾਂ ਦੀ ਯਾਦ ਵਾਸਤੇ ਕੋਈ ਅਹ, ਪੱਕਾ ਸ਼ੈੱਡ ਵਗੈਰਾ ਬਣਾਇਆ ਜਾਵੇ। ਪਾਰਕ ਵਿੱਚ, ਅਹ, ਮੱਲਾਪੱਤੀ ਦੇ ਪਾਰਕ ਵਿੱਚ ਸ਼ੈੱਡ ਦੀ ਮੰਗ ਕੀਤੀ ਗਈ ਤੇ ਬੀਬਾ ਜੀ ਨੇ ਪਹਿਲੇ ਬੋਲੀ ਉਹਨਾਂ ਉਹ ਮੰਗ ਨੂੰ ਸਾਨੂੰ ਅਹ, ਅਹ, ਮੰਗ ਦਿੱਤੀ ਸੱਤ ਲੱਖ ਰੁਪਏ ਦੀ, ਪ੍ਰਵਾਨ ਕਰ ਲਈ ਜੀ। ਤੇ ਧੰਨਵਾਦ ਕਰਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਤੇ ਨਗਰ ਦਾ। ਬਾਕੀ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਜੋ ਅਹ, ਉਹਨਾਂ ਦੀ ਅਹ, ਅਹ, ਫਾਈਲ ਲੱਗੀ ਪਈ ਹੈਗੀ ਕਾਰਵਾਈ ਪੰਜਾਬ ਪਰਿਵਾਰ ਨੂੰ ਆਰਥਿਕ ਸਹਾਇਤਾ ਦੀ, ਤੇ ਉਹ ਵੀ ਪਰਿਵਾਰ ਨੂੰ ਆਰਥਿਕ ਸਹਾਇਤਾ ਪੰਜਾਬ ਸਰਕਾਰ ਭੋਗ ਦੇ ਉੱਤੇ ਐਲਾਨ ਕਰਕੇ ਗਈ ਸੀ ਐਮਐਲਏ ਸਾਹਿਬ ਵਿਜੇ ਸਿੰਗਲਾ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਇਸ ਆਧਾਰ ਤੇ ਪਰਿਵਾਰ ਦੀ ਆਰਥਿਕ ਮਦਦ ਜ਼ਰੂਰ ਕਰਨ। ਪਰਿਵਾਰ ਕ- ਆਰਥਿਕ ਕਮਜ਼ੋਰੀ ਵਿੱਚ ਬਹੁਤ ਜ਼ਿਆਦਾ ਹੈ, ਸਦਮੇ 'ਚ ਹੈ ਜੀ, ਤੇ ਇਹੀ ਬੇਨਤੀ ਹੈ ਜੀ ਪੰਜਾਬ ਸਰਕਾਰ ਨੂੰ।
ਗੱਲ ਕਰ ਲਈ ਨਾ, ਜਿਵੇਂ ਅੱਜ ਆਪ ਬੀਬਾ ਨੇ ਕਿਹਾ ਹੈ, ਹਲੇ ਤਾਂ ਜਿਹੜੀ ਰਾਸ਼ੀ ਉਹ ਮਿਲੀ ਨਹੀਂ, ਤਾਂ ਤੁਸੀਂ ਸਰਦੀ ਕੱਲ੍ਹ ਨੂੰ ਜਾਓਗੇ, ਡੀ ਸਾਹਿਬ ਨੂੰ ਮਿਲੋਗੇ?
ਹਾਂਜੀ, ਸਾਨੂੰ ਕੱਲ੍ਹ ਨੂੰ ਬੀਬਾ ਜੀ ਨੇ ਡਿਊਟੀ ਲਾਈ ਹੈ ਜੀ। ਕੱਲ੍ਹ ਨੂੰ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਅਹ, ਪਰਿਵਾਰ ਦੇ ਨਾਲ ਜਾ ਕੇ ਅਸੀਂ ਜੋ ਮ- ਉੱਥੋਂ ਅਫਸਰ ਸਾਹਿਬ, ਡੀਸੀ ਸਾਹਿਬ ਤੋਂ ਪਤਾ ਕਰਾਂਗੇ ਜੀ ਵੀ ਕੀ ਕਾਰਨ ਹੈ ਜੀ, ਕਿਉਂ ਸਾਡੀ ਇਹ- ਸਾਡੀ ਬੇਨਤੀ ਕਰਾਂਗੇ ਜੀ ਵੀ ਇਹ ਪੂਰੀ ਕਰੀ ਜਾਵੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਹੈ ਤੇ ਉਹਦੀ ਫਾਈਲ ਹੈ ਜੋ ਘਾਟ ਵਾਧ ਹੈ ਜੀ, ਉਹ ਡਾਕੂਮੈਂਟ ਵਗੈਰਾ ਦੀ ਉਹ ਸਾਰੀ ਪੂਰੀ ਕਰਕੇ ਛੇਤੀ ਤੋਂ ਛੇਤੀ ਪਰਿਵਾਰ ਨੂੰ ਆਰਥਿਕ ਸਹਾਇਤਾ ਦਿੱਤੀ ਜਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੀਬਾ ਹਰਸਿਮਰਤ ਕੌਰ ਜੀ ਬਾਦਲ ਅਕਲੀਆ ਵਿਖੇ ਲਵਪ੍ਰੀਤ ਸਿੰਘ ਜੋ ਅਗਨੀਵੀਰ ਅਗਨੀਵੀਰ ਮੁ- ਮੁੰਡਾ ਸ਼ਹੀਦ ਹੋ ਗਿਆ ਸੀ, ਉਹਦੇ ਘਰ ਅਫਸੋਸ ਕਰਨ ਲਈ ਆਏ। ਉਹਨਾਂ ਨੇ ਸਮੁੱਚੇ ਪਰਿਵਾਰ ਨੂੰ ਅਤੇ ਨਗਰ ਨਿਵਾਸੀਆਂ ਨੂੰ ਇਹ ਗੱਲ ਦਾ ਭਰੋਸਾ ਦਵਾਇਆ ਵੀ ਜੋ ਵੀ ਬਣਦੀ ਰਾਸ਼ੀ ਹੈ ਉਹ ਵੀ ਦਵਾਈ ਜਾਊ, ਜੋ ਵੀ ਸਹੂਲਤਾਂ ਅਗਨੀਵੀਰ ਨੂੰ ਮਿਲ ਰਿਹਾ। ਵੀ ਮੈਂ ਇੱਥੋਂ ਤੱਕ ਵੀ ਅਸੀਂ ਤਾਂ ਕਿਹਾ ਬੀਬਾ ਜੀ ਨੂੰ ਵੀ ਜਾ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਓ ਤਾਂ ਕਿ ਅੱਗੇ ਤੋਂ ਜਿਹੜੇ ਛੋਟੇ ਬੱਚਿਆਂ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ ਅਗਨੀਵੀਰ ਨੂੰ, ਜਾਂ ਤਾਂ ਇਹ ਸੁਧਾਰ ਕਰਨ ਜਾਂ ਇਹ ਮੁੜ ਕੇ ਉਹੀ ਪੁਰਾਣੀ ਜਿਹੜੀ ਮਿਲਟਰੀ ਦੀ ਪ੍ਰੋਸੈਸ ਆ ਉਹ ਲਾਗੂ ਕਰਨ।
ਜਿਸ ਤਰ੍ਹਾਂ ਬੀਬਾ ਨੇ ਐਲਾਨ ਕੀਤਾ ਵੀ ਜਿਹੜਾ ਅਹ, ਸ਼ਹੀਦ ਲਵਪ੍ਰੀਤ ਸਿੰਘ ਦੇ ਨਾਂ ਤੇ ਪਾਰਕ ਬਣਨੀ ਹੈ, ਠੀਕ ਹੈ, ਸੱਤ ਲੱਖ ਰੁਪਏ ਦੀ।
ਹਾਂ, ਉਹ ਸੱਤ ਲੱਖ ਰੁਪਈਆ ਦਾ ਲੈਟਰ ਦੇ ਗਏ, ਉਹ ਚੈੱਕ ਆ ਜਾਊਗਾ ਤੇ ਛੇ- ਛੇਤੀ ਉਹ ਕੰਮ ਸ਼ੁਰੂ ਕਰਾਇਆ।